17 ਸੈਕਟਰ chandigarh ਦੇ ਵਿੱਚ ਕੱਲ੍ਹ ਸ਼ਾਮ ਨੂੰ, ਦੇਰ ਸ਼ਾਮ ਕੋਈ ਇੱਕ ਪ੍ਰਦਰਸ਼ਨ ਹੋ ਰਿਹਾ, ਉਹ ਹੈਗਾ ਪਾਕਿਸਤਾਨ ਦੇ ਅਗੇਂਸਟ। ਤਾਂ ਉੱਥੇ ਨਾਅਰੇ ਲੱਗ ਰਹੇ ਆ, ਮਾਈਕ ਵੀ ਫੜੇ ਆ ਲੋਕਾਂ ਨੇ ਤੇ ਉਹਦੇ 'ਚੋਂ ਕਹਿ ਰਿਹਾ ਪਾਕਿਸਤਾਨ ਮੁਰਦਾਬਾਦ। ਤਾਂ ਉਸੇ ਟਾਈਮ ਉੱਥੇ ਕੀ ਹੁੰਦਾ, ਇੱਕ ਨੌਜਵਾਨ ਪਹੁੰਚ ਜਾਂਦਾ, ਸਿੱਖ ਨੌਜਵਾਨ ਆ, ਪੱਗ ਬੰਨ੍ਹੀ ਹੋਈ ਆ ਉਹਨੇ, ਤੇ ਇੰਨੀ ਕੁ ਜਾਣਕਾਰੀ ਮਿਲ ਰਹੀ ਆ ਕਿ ਜਾਣਕਾਰੀ ਕੀ ਉੱਥੇ ਸਾਹਮਣੇ ਲਿਖਿਆ ਆ ਰਿਹਾ ਵਾ ਕਿ ਖਰੜ ਦਾ ਰਹਿਣ ਵਾਲਾ ਉਹ ਨੌਜਵਾਨ। ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਕੋਲੇ ਜਾਂਦਾ, ਜਾ ਕੇ ਉਹ ਕਨਫਰੰਟ ਕਰਦਾ ਉਹਨਾਂ ਨੂੰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਉਹ ਲੋਕ ਗੁੱਸੇ 'ਚ ਨੇ ਤਾਂ ਗੱਲਬਾਤ ਥੋੜ੍ਹੀ ਜਿਹੀ ਉਹਨਾਂ ਦੀ ਤਲਖ ਕਲਾਮੀ ਹੁੰਦੀ ਆ, ਗਰਮੋ ਗਰਮੀ ਹੋ ਜਾਂਦੀ ਆ। ਤਾਂ ਉੱਥੇ ਇਹ ਵੀ ਵੀਡੀਓ ਦੇ ਵਿੱਚ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਥੋੜ੍ਹੀ ਦੇਰ ਗੱਲ ਕਰਨ ਤੋਂ ਬਾਅਦ ਸ਼ਾਇਦ ਉਹ ਨੌਜਵਾਨ ਨੂੰ ਇਹ ਲੱਗਿਆ ਕਿ ਨਹੀਂ, ਲੋਕ ਕੁਛ ਜ਼ਿਆਦਾ ਗੁੱਸੇ ਦੇ ਵਿੱਚ ਨੇ, ਤਾਂ ਉੱਥੋਂ ਜਾਣ ਦੀ ਕੋਸ਼ਿਸ਼ ਵੀ ਕਰਦਾ, ਪਰ ਕਿਤੇ ਨਾ ਕਿਤੇ ਜਾ ਕੇ ਸ਼ਾਇਦ ਉਹ ਗੱਲਾਂ ਵੱਧ ਜਾਂਦੀਆਂ ਨੇ। ਤਾਂ ਕੋਈ ਇਨਸਾਨ ਨੇ, ਕੋਈ ਵੱਡੀ ਉਮਰ ਦੇ ਸ਼ਖਸ ਨੇ, ਉਹ ਇਸ ਨੌਜਵਾਨ ਦੇ ਥੱਪੜ ਮਾਰਦੇ ਆ ਇੱਕ ਪਾਸੇ, ਕਿਉਂਕਿ ਲੋਕ ਸੀਗੇ ਸਾਰੇ, ਇਹ ਉੱਚੀ ਮਾਈਕ ਫੜ ਕੇ ਕਹਿ ਰਹੇ ਸੀ ਪਾਕਿਸਤਾਨ ਮੁਰਦਾਬਾਦ। ਤਾਂ ਇਹ ਨੌਜਵਾਨ ਉੱਥੇ ਉਸ ਤੋਂ ਬਾਅਦ ਕਹਿਣ ਲੱਗ ਜਾਂਦਾ ਪਾਕਿਸਤਾਨ ਜਿੰਦਾਬਾਦ। ਹੁਣ ਜਿੰਨਾ ਕੁ ਤੁਸੀਂ ਉਹ ਵੀਡੀਓ ਜੇ ਦੇਖੋਗੇ, ਤੁਹਾਨੂੰ ਕਲੀਅਰਲੀ ਸੁਣ ਸਕਦਾ ਵਾ ਕਿ ਇਹ ਨੌਜਵਾਨ ਇਹ ਕਹਿ ਰਿਹਾ ਉੱਥੇ ਕਿ ਤੁਸੀਂ ਸਾਰੇ ਦੇ ਸਾਰੇ ਪੂਰੇ ਇੱਕ ਮੁਲਕ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ, ਕਿਸੇ ਵੀ ਦੇਸ਼ ਨੂੰ ਤੁਸੀਂ ਮੁਰਦਾਬਾਦ ਨਹੀਂ ਕਹਿ ਸਕਦੇ।
ਬਾਈ ਜੀ, ਫਿਰ ਆਪਾਂ ਕਿਸੇ ਮੁਲਕ ਨੂੰ ਮੁਰਦਾਬਾਦ ਕਿਉਂ ਨਹੀਂ?
ਪਰ ਹੁਣ ਜਦੋਂ ਥੱਪੜ ਪੈ ਜਾਂਦਾ ਉਹਦੇ, ਤਾਂ ਗੱਲਾਂ ਉੱਥੋਂ ਵੱਧ ਜਾਂਦੀਆਂ ਨੇ, ਫੌਰਨ ਉੱਥੇ ਪੁਲਿਸ ਪਹੁੰਚ ਜਾਂਦੀ ਹੈ। ਵੈਸੇ ਹੀ ਮਾਮਲਾ ਅੱਜ ਕੱਲ੍ਹ ਬਹੁਤ ਸੈਂਸਿਟਿਵ ਹੋਇਆ ਹੋਇਆ ਇਹ ਪਹਿਲਗਾਮ ਅਟੈਕ ਤੋਂ ਬਾਅਦ। ਹੁਣ ਉਹ ਜਿਹੜੇ ਲੋਕ ਨੇ ਉਹ ਹੋਰ ਜ਼ਿਆਦਾ ਭੜਕਦੇ ਆ, ਇੱਥੇ ਪੁਲਿਸ ਵਾਲੇ ਆਉਂਦੇ ਆ, ਵਿੱਚ ਬਚਾਅ ਕਰਦੇ ਆ ਤੇ ਉਸ ਨੌਜਵਾਨ ਨੂੰ ਉੱਥੋਂ ਉਸ ਭੀੜ ਤੋਂ ਇੱਕ ਤਰ੍ਹਾਂ ਨਾਲ ਸਿੱਧਾ ਕਹਿ ਲਈਏ ਵੀ ਛਡਾ ਕੇ ਦੂਰ ਲੈ ਜਾਂਦੇ ਆ। ਪਰ ਹੁਣ ਇੱਥੇ ਏਜੰਡਾ ਦੇਖੋ, ਇਹ ਵੀਡੀਓ ਸਭ ਤੋਂ ਪਹਿਲਾਂ ਕਿਹਨੇ ਚਲਾਇਆ, ਕਿਹਨਾਂ ਦੇ ਮਾਈਕ, ਕਿਹਨਾਂ ਦੇ ਕੈਮਰੇ ਸੀ ਉੱਥੇ? ਅਰਨਬ ਗੋਸਵਾਮੀ ਦੇ ਚੈਨਲ ਦੇ, ਰਿਪਬਲਿਕ ਭਾਰਤ ਦੇ। ਹੁਣ ਜਿਹਨੇ ਅਰਨਬ ਗੋਸਵਾਮੀ ਦਾ ਨਾਮ ਨਹੀਂ ਸੁਣਿਆ, ਹੋ ਸਕਦਾ ਕਿ ਆਪਾਂ ਕਿਸੇ ਗੁਫਾ ਦੇ ਵਿੱਚ ਰਹਿੰਦੇ ਹੋਈਏ, ਕਿਉਂਕਿ ਜਿਹਨੂੰ ਗੋਦੀ ਮੀਡੀਆ ਕਿਹਾ ਜਾਂਦਾ, ਸਭ ਤੋਂ ਉਹਦਾ ਬਦਨਾਮ ਰਿਪੋਰਟਰ, ਸਭ ਤੋਂ ਬਦਨਾਮ ਚੈਨਲ ਹੈ ਅਰਨਬ ਗੋਸਵਾਮੀ ਦਾ ਰਿਪਬਲਿਕ ਭਾਰਤ। ਈਵਨ ਜਦੋਂ ਪੁਲਵਾਮਾ ਅਟੈਕ ਹੁੰਦਾ ਵਾ ਤਾਂ ਇਹਦੀਆਂ ਸੀਕ੍ਰੇਟ ਚੈਟਸ ਲੀਕ ਹੁੰਦੀਆਂ ਨੇ, ਜਿਹਦੇ ਵਿੱਚ ਇੰਨੇ ਜਵਾਨ ਸ਼ਹੀਦ ਹੁੰਦੇ ਆ, ਤੇ ਇਹ ਆਪਣੀ TRP ਦੀਆਂ ਰੇਟਿੰਗਸ ਵਧਣ ਦਾ ਉੱਥੇ ਜਸ਼ਨ ਮਨਾ ਰਿਹਾ ਤੇ ਕਹਿ ਰਿਹਾ ਕਿ we are winning this war like crazy. ਪਰ ਉਹ ਲੜਾਈ ਕੋਈ ਇੰਡੀਆ ਪਾਕਿਸਤਾਨ ਦੀ ਲੜਾਈ ਦੀ ਨਹੀਂ ਇਹ ਗੱਲ ਕਰ ਰਿਹਾ, ਇਹ TRP ਵਾਰ ਦੀ ਗੱਲ ਕਰ ਰਿਹਾ। ਇੰਨਾ ਕੁ ਵੱਡਾ ਇਹ ਦੇਸ਼ ਭਗਤ ਆ ਬੰਦਾ। ਹੁਣ ਪਰ ਉੱਥੋਂ ਤੁਸੀਂ ਇਹ ਦੇਖੋ, ਇਹਦੇ ਚੈਨਲ ਦੇ ਉੱਪਰ ਤੁਹਾਡੀਆਂ ਅੱਖਾਂ ਕੀ ਦੇਖ ਰਹੀਆਂ ਨੇ, ਤੁਹਾਡੇ ਕੰਨ ਕੀ ਸੁਣ ਰਹੇ ਆ। ਅੱਖਾਂ ਤੇ ਕੰਨ ਮੈਨੂੰ ਇਹ ਕਹਿ ਰਹੇ ਆ ਕਿ ਉਹ ਨੌਜਵਾਨ ਇਹ ਕਹਿ ਰਿਹਾ ਵਾ, ਕਿਉਂਕਿ ਉਹਦੇ ਕੋਲੇ ਮਾਈਕ ਨਹੀਂ ਹੈ, ਉਹਦੇ ਮੂੰਹ ਦੇ ਕੋਲੇ ਮਾਈਕ ਨਹੀਂ ਲਾਇਆ ਹੋਇਆ, ਉਹ ਇਹ ਕਹਿ ਰਿਹਾ ਵਾ ਕਿ ਆਪਾਂ ਪੂਰੇ ਦੇ ਪੂਰੇ ਦੇਸ਼ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ, ਆਪਾਂ ਨੂੰ ਨਹੀਂ ਕਹਿਣਾ ਚਾਹੀਦਾ। ਜਿਹੜੀਆਂ ਹੈਡਲਾਈਨ ਉਹ ਚਲਾ ਰਹੇ ਆ ਉੱਥੇ, ਤੁਸੀਂ ਵੀ ਉਹ ਵੀਡੀਓ ਦੇਖਿਓ ਬਾਅਦ ਦੇ ਵਿੱਚ, ਉੱਥੇ ਉਹ ਕਹਿ ਰਹੇ ਆ ਕਿ ਨੌਜਵਾਨ ਕਹਿੰਦਾ ਕਿ ਮੇਰੇ ਦਿਲ ਦੇ ਵਿੱਚ ਇੱਕ ਖਾਸ ਜਗ੍ਹਾ ਵਾ ਪਾਕਿਸਤਾਨ ਦੇ ਲਈ ਤੇ ਮੈਂ ਉਹਦੇ ਅਗੇਂਸਟ ਕੁਝ ਵੀ ਨਹੀਂ ਸੁਣ ਸਕਦਾ। ਅਗਲੀ ਚੀਜ਼, ਅਗਲੀ ਜਿਹੜੀ ਹੈਡਲਾਈਨ ਇਹ ਲਾਉਂਦੇ ਆ ਚੈਨਲ ਵਾਲੇ, ਇਹ ਲਾਉਂਦੇ ਆ ਕਿ ਜਿਹੜਾ ਇਹ ਪ੍ਰਦਰਸ਼ਨ ਸੀ, ਇਹ ਹਿੰਦੂ ਸੰਗਠਨ, ਜਿਹਨੂੰ ਆਪਾਂ ਬਰੈਕਟ 'ਚ ਕਹਿ ਦਿੰਦੇ ਹਾਂ, ਮੈਂ ਬਰੈਕਟ ਪਾਉਣਾ ਕੋਟ ਕਰਕੇ, ਹਿੰਦੂ ਸੰਗਠਨਾਂ ਦੁਆਰਾ ਚਲਾਇਆ ਗਿਆ। ਇੱਕ ਸਿੱਖ ਨੌਜਵਾਨ ਨੇ ਉੱਥੇ ਜਾ ਕੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ। ਤੁਸੀਂ ਨਾ ਮੇਰੀ ਮੰਨੋ, ਨਾ ਅਰਨਬ ਗੋਸਵਾਮੀ ਦੇ ਚੈਨਲ ਦੀ ਮੰਨੋ, ਤੁਸੀਂ ਉਹ ਵੀਡੀਓ ਦੇਖੋ। ਉਸ ਵੀਡੀਓ ਦੇ ਵਿੱਚ ਜੇ ਇੱਕ ਪਾਸੇ ਇਹ ਸਿੱਖ ਨੌਜਵਾਨ ਸੀ, ਤਾਂ ਜਿਹੜੇ ਲੋਕ ਪ੍ਰਦਰਸ਼ਨ ਕਰ ਰਹੇ ਸੀ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਸੀ ਤੇ ਉਹ ਸਿੱਖ ਹੀ ਇਸ ਨੌਜਵਾਨ ਨੂੰ ਕਨਫਰੰਟ ਕਰ ਰਹੇ ਸੀ। ਮਤਲਬ ਆਪਸ 'ਚ ਇਹਨਾਂ ਦੀ ਬਹਿਸ ਹੋ ਰਹੀ ਆ, ਪਰ ਨੈਰੇਟਿਵ ਕੀ ਚਲਾਇਆ ਜਾ ਰਿਹਾ ਕਿ ਹਿੰਦੂ ਸੰਗਠਨ ਨੇ, ਕਿਉਂਕਿ ਇੱਕ ਗੱਲ ਆ ਉਹ ਬਿਲਕੁਲ ਹੈਗੀ, ਉਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅੱਤਵਾਦੀਆਂ ਨੇ ਧਰਮ ਪੁੱਛ-ਪੁੱਛ ਕੇ ਸਿਰਫ ਹਿੰਦੂ ਧਰਮ ਦੇ ਲੋਕਾਂ ਦਾ ਕਤਲੇਆਮ ਕੀਤਾ ਉੱਥੇ, ਇਹਦੇ 'ਚ ਕੋਈ ਡਿਨਾਈ ਨਹੀਂ ਹੈ। ਬਟ ਦੁੱਖ ਸਾਰਿਆਂ ਨੂੰ ਹੋਇਆ ਵਾ। ਮੈਂ ਵੀ ਕੱਲ੍ਹ ਵੀਡੀਓ ਪਾਏ ਆ, ਤੁਸੀਂ ਉਹ ਦੇਖ ਲਓ, ਤੁਸੀਂ ਪੰਜਾਬ ਦੀ ਦੇਖ ਲਓ, ਕਿਸੇ ਵੀ ਚੈਨਲ ਦੇ ਉੱਪਰ ਦੇਖੋ ਕਿੰਨੇ ਲੋਕਾਂ ਨੇ, ਕਿੰਨੇ ਸਿੱਖ ਲੋਕਾਂ ਨੇ ਉਹਦੇ ਵਿੱਚ ਸਭ ਨੇ ਕੰਡੈਮ ਕੀਤਾ ਕਿ ਇਹ ਕਿਉਂ ਹੋਇਆ, ਸਭ ਨੂੰ ਦੁੱਖ ਹੋਇਆ ਤੇ ਸਭ ਨੇ ਕਿਹਾ ਵੀ ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਨਹੀਂ, ਸਾਡਾ ਰੋਟੀ ਟੁੱਕ ਓਨਾ ਟਾਈਮ ਚੱਲਦਾ ਨਹੀਂ, ਸਾਨੂੰ ਰੋਟੀ ਓਨਾ ਟਾਈਮ ਹਜ਼ਮ ਹੀ ਨਹੀਂ ਹੁੰਦੀ। ਤੇ ਉੱਥੇ ਇਹ ਚਲਾਇਆ ਗਿਆ ਵੀ ਹਿੰਦੂ ਸੰਗਠਨਾਂ ਨੇ ਇਹ ਸਭ ਕੁਝ ਕੀਤਾ, ਜਦ ਕਿ ਕਲੀਅਰਲੀ ਉਹਦੇ ਵਿੱਚ ਸਿੱਖ ਲੋਕ ਵੀ ਦਿਖ ਰਹੇ, ਉਹਨਾਂ ਨੇ ਪੱਗਾਂ ਬੰਨ੍ਹੀਆਂ ਹੋਈਆਂ ਨੇ। ਤੇ ਇੱਥੇ ਜਿੱਥੋਂ ਤੱਕ ਮੈਨੂੰ ਲੱਗਦਾ, ਮੇਰੇ ਇੱਕ ਨਿੱਜੀ ਰਾਏ ਆ, ਇਹ ਲੜਕੇ ਨੇ ਕੁਝ ਗਲਤ ਵੀ ਨਹੀਂ ਕਿਹਾ ਇੱਥੇ ਕਿ ਪੂਰਾ ਪਾਕਿਸਤਾਨ ਤਾਂ ਨਹੀਂ ਉੱਠ ਕੇ ਆ ਗਿਆ ਉੱਥੇ ਅਟੈਕ ਕਰਨ। ਪਾਕਿਸਤਾਨ 'ਚ ਵੀ ਤੁਹਾਡੇ ਮੇਰੇ ਵਰਗੇ ਲੋਕ ਨੇ।
ਬਾਈ ਜੀ, ਫਿਰ ਆਪਾਂ ਕਿਸੇ ਮੁਲਕ ਨੂੰ ਮੁਰਦਾਬਾਦ ਕਿਉਂ ਨਹੀਂ?
ਆਪਣੇ ਵਰਗੇ ਲੋਕ ਤਾਂ ਉਹ ਨੇ ਜਿਨ੍ਹਾਂ ਨੂੰ ਇੱਕ ਗਵਰਨਮੈਂਟ ਦਾ ਡਾਕੂਮੈਂਟ ਬਣਾਉਣ ਦੇ ਲਈ ਵੀ ਸਰਕਾਰੇ ਦਰਬਾਰੇ ਗੋਡੇ ਰਗੜਨੇ ਪੈਂਦੇ ਆ। ਤਾਂ ਉਹਨਾਂ ਲੋਕਾਂ ਦੀ ਬਿਸਾਤ ਹੀ ਕੀ ਆ, ਉਹ ਕਿੱਥੇ ਆ ਕੇ ਅਟੈਕ ਕਰ ਦੇਣਗੇ ਉਹ? ਇਹ ਬਹੁਤ ਵੱਡੀਆਂ ਉੱਪਰਲੀਆਂ ਹੀ ਤਾਕਤਾਂ ਹੁੰਦੀਆਂ, ਉਹਨਾਂ ਦੀਆਂ ਤਾਰਾਂ ਬਹੁਤ ਉੱਪਰੋਂ ਹੀ ਜੁੜਦੀਆਂ ਹੁੰਦੀਆਂ। ਪਾਕਿਸਤਾਨ 'ਚ ਵੀ ਬੱਚੇ ਰਹਿੰਦੇ ਆ, ਉੱਥੇ ਵੀ ਮਾਵਾਂ ਨੇ, ਉੱਥੇ ਵੀ ਗਰੀਬ ਲੋਕ ਹੈਗੇ, ਉਹ ਵੀ ਆਪਣੇ ਸਿਸਟਮ ਤੋਂ, ਆਪਣੀਆਂ ਸਰਕਾਰਾਂ ਤੋਂ, ਆਪਣੀ ਪੁਲਿਸ ਤੋਂ ਉਨੇ ਹੀ ਤੰਗ ਆ ਜਿੰਨੇ ਅਸੀਂ ਤੰਗ ਆ। ਤਾਂ ਜਿਹੜਾ ਇਹ ਫੇਕ ਨੈਰੇਟਿਵ ਚਲਾਇਆ ਗਿਆ ਉੱਥੇ ਤੇ ਉੱਪਰੋਂ ਉਸ ਨੌਜਵਾਨ ਦੇ ਥੱਪੜ ਮਾਰਿਆ ਗਿਆ। ਹੁਣ ਕਿਸੇ ਵੀ ਇੱਕ ਫਿਰਕੇ ਨੂੰ, ਕਿਸੇ ਇੱਕ ਧਰਮ ਨੂੰ, ਕਿਸੇ ਇੱਕ ਦੇਸ਼ ਨੂੰ ਇਸ ਤਰ੍ਹਾਂ ਕਹਿ ਦੇਣਾ, ਕੋਈ ਵੀ ਐਗਜ਼ਾਮਪਲ ਲੈ ਲਓ। ਹੁਣ ਆਪਾਂ ਗੋਦੀ ਮੀਡੀਆ ਦੀ ਗੱਲ ਕਰ ਲੈਂਦੇ ਹਾਂ, ਤਾਂ ਜੇ ਤੁਸੀਂ ਇਹ ਵੀ ਦੇਖੋਗੇ ਕਿ ਗੋਦੀ ਮੀਡੀਆ ਦੇ ਅਗੇਂਸਟ ਬੋਲਣ ਵਾਲੇ ਜਿਹੜੇ ਬਹੁਤ ਵੱਡੇ ਐਂਕਰ ਨੇ, ਜੇ ਉਹਨਾਂ ਦੀ ਲਿਸਟ ਕੱਢੋਗੇ ਤਾਂ ਤੁਸੀਂ ਦੇਖੋਗੇ ਬੜਾ ਇੱਕ ਦਿਲਚਸਪ ਅੰਕੜਾ ਵਾ, ਉਹਨਾਂ ਵਿੱਚੋਂ ਜ਼ਿਆਦਾਤਰ ਬ੍ਰਾਹਮਣ ਸਮਾਜ ਤੋਂ ਆਏ ਹੋਏ ਲੋਕ ਨੇ, ਚਾਹੇ ਉਹ ਲੜਕੇ ਹੋਣ ਚਾਹੇ ਲੜਕੀਆਂ ਹੋਣ। ਹੁਣ ਇਹ ਵੀ ਆਪਣੇ ਆਪ 'ਚ ਇੱਕ ਦਿਲਚਸਪ ਚੀਜ਼ ਹੈਗੀ ਆ। ਬਹੁਤ ਸਾਰੇ ਲੋਕ ਨੇ ਜਿਹੜੇ ਇਸੇ ਤਰ੍ਹਾਂ ਦੇ ਨਾਲ ਪੂਰੇ ਦੇ ਪੂਰੇ ਹਿੰਦੂ ਸਮਾਜ ਨੂੰ ਵੀ ਕਹਿ ਦਿੰਦੇ ਆ, ਇੱਕ ਇੱਕ ਰੰਗ 'ਚ ਰੰਗ ਦਿੰਦੇ ਆ, ਪਰ ਆਪਾਂ ਇਹ ਵੀ ਨਹੀਂ ਦੇਖਦੇ ਕਿ ਬ੍ਰਾਹਮਣ ਸਮਾਜ ਦੇ ਵਿੱਚੋਂ ਕਿੰਨੇ ਲੋਕ ਆਏ ਆ ਜਿਹੜੇ ਗੌਰਮੈਂਟ ਦੀਆਂ ਨੀਤੀਆਂ ਦੇ ਅਗੇਂਸਟ ਬੋਲਦੇ ਆ। ਕਿਸੇ ਵੀ ਇੱਕ ਘਟਨਾ ਦੇ ਕਰਕੇ ਇੱਕ ਪੂਰੇ ਦੇ ਪੂਰੇ ਫਿਰਕੇ ਨੂੰ, ਇੱਕ ਪੂਰੇ ਧਰਮ ਨੂੰ, ਇੱਕ ਪੂਰੇ ਦੇਸ਼ ਨੂੰ ਇਸ ਤਰ੍ਹਾਂ ਕਰ ਦੇਣਾ, ਇਹ ਸਹੀ ਚੀਜ਼ ਨਹੀਂ ਹੈਗੀ। ਹਰ ਕਿਤੇ ਹਰ ਤਰ੍ਹਾਂ ਦੇ ਲੋਕ ਨੇ। ਤੇ ਉਸ ਤੋਂ ਬਾਅਦ ਉੱਥੇ ਵੀ ਕੁਝ ਲੋਕ ਇਹੋ ਜਿਹੇ ਆਏ, ਉਹਨਾਂ ਨੇ ਵੀ ਰਿਪਬਲਿਕ ਭਾਰਤ ਵਾਲਾ ਜਦੋਂ ਮਾਈਕ ਦਾ ਨਾਮ ਦੇਖਿਆ ਤਾਂ ਸ਼ਾਇਦ ਉਹਨਾਂ ਨੂੰ ਵੀ ਹੋਰ ਜੋਸ਼ ਚੜ੍ਹ ਗਿਆ ਤੇ ਉਹ ਵੀ ਇਸੇ ਤਰ੍ਹਾਂ ਹੀ ਬੋਲਣ ਲੱਗ ਗਏ ਕਿ ਹਾਂ, ਇੱਕ ਇਸ ਤਰ੍ਹਾਂ ਦੇ ਨਾਲ ਇੱਕ ਸਿੱਖ ਨੌਜਵਾਨ ਆਇਆ ਤੇ ਉਹਨੇ ਆਹ ਸਭ ਕੁਝ ਕੀਤਾ। ਤੇ
यहाँ पर एक सरदार आता है, पाकिस्तान जिंदाबाद के नारे लगाता है, ऐसे लोगों पर।
ਉਹਨਾਂ ਨੇ ਵੀ ਸਹੀ ਗੱਲ ਤਾਂ ਇਹ ਦੱਸੀ ਨਹੀਂ ਕਿ ਅਸਲ ਦੇ ਵਿੱਚ ਉਹਨੇ ਕਿਹਾ ਕਿ ਆਪਾਂ ਪੂਰੇ ਦੇ ਪੂਰੇ ਦੇਸ਼ ਨੂੰ ਇਹ ਨਹੀਂ ਕਹਿ ਸਕਦੇ। ਇਹ ਵੀ ਚੀਜ਼ਾਂ ਚੱਲ ਰਹੀਆਂ ਨੇ। ਕੱਲ੍ਹ ਇਹ ਸਭ ਕੁਝ ਹੋਇਆ ਵਾ ਚੰਡੀਗੜ੍ਹ ਦੇ ਵਿੱਚ। ਹੁਣ ਤੁਹਾਡੀ ਇਹਦੇ ਬਾਰੇ 'ਚ ਕੀ ਰਾਏ ਹੈਗੀ ਆ?
ਕਿਉਂਕਿ ਕ੍ਰਾਈਮ ਤਾਂ ਚਾਹੇ ਛੋਟਾ ਹੋਵੇ ਚਾਹੇ ਵੱਡਾ, ਉਹ ਹਰ ਹੀ ਫਿਰਕੇ ਦੇ ਲੋਕਾਂ ਨੇ ਕੀਤੇ ਆ, ਇਹਦੇ 'ਚ ਕੋਈ ਡਿਨਾਈ ਨਹੀਂ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਧਰਮ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਇਆ ਜਿਹਨੇ ਕਦੇ ਕੋਈ ਕ੍ਰਾਈਮ ਨਹੀਂ ਕੀਤਾ। ਬਹੁਤ ਸਾਰੇ ਲੋਕ ਨੇ, ਡੇਲੀ ਕ੍ਰਾਈਮ ਚੱਕ ਕੇ ਦੇਖੋ, ਉਹਦੇ 'ਚ ਹਿੰਦੂ ਵੀ ਆਉਣਗੇ, ਕੁਛ ਮੁਸਲਮਾਨ ਵੀ ਆਉਣਗੇ, ਸਿੱਖ ਵੀ ਆਉਂਦੇ, ਜਿਹੜੇ ਲੋਕ ਕ੍ਰਾਈਮ ਕਰਦੇ ਆ। ਪਰ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਸਾਰੇ ਮੁਸਲਮਾਨਾਂ ਨੂੰ ਹੁਣ ਕਹਿ ਦੋਗੇ, ਸਾਰੇ ਹਿੰਦੂਆਂ ਨੂੰ ਕਹਿ ਦੋਗੇ ਜਾਂ ਸਾਰੇ ਸਿੱਖਾਂ ਨੂੰ ਕਹਿ ਦੋਗੇ। ਬਟ ਇਹ ਚੈਨਲਸ ਦਾ ਜਿਹੜਾ TRP ਹੈਗੀ, ਇਹਨਾਂ ਦਾ ਜਿਹੜਾ ਤੋਰੀ ਫੁਲਕਾ ਵਾ, ਉਹ ਇਸੇ ਤਰ੍ਹਾਂ ਹੀ ਚੱਲਦਾ ਵਾ, ਨਫ਼ਰਤ ਫੈਲਾ ਕੇ। ਤਾਂ ਬਸ ਇਹ ਇੱਕ ਹੋਰ ਇਸ ਤਰ੍ਹਾਂ ਦਾ ਹੀ ਇਨਸੀਡੈਂਟ ਸੀਗਾ। TRP ਲੈਣ ਦੀ ਫੇਰ ਕੋਸ਼ਿਸ਼ ਆ, ਸਮਾਜ ਨੂੰ ਫੇਰ ਵੰਡਣ ਦੀ ਕੋਸ਼ਿਸ਼ ਆ।